ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Veer Singh Ji ਦੀ ਇੱਕ ਅਮੋਲਕ ਕਵਿਤਾ ਹੈ, ਜਿਸ ਦਾ ਸਿਰਲੇਖ ਹੈ ਆਪੇ ਦਾ ਕਾਦਰ। ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਰਸ ਜਦ ਆਣ ਤਣਾਵਾਂ ਪਾਵੇ, ਦਿਲ ਖਿੱਚੀ ਲਈ ਜਾਵੇ, ਸਵਾਦ ਸਵਾਦ ਦਿਲ ਚੜ੍ਹਦਾ ਜਾਵੇ, ਅੰਗ ਅੰਗ ਰਸ ਮਾਵੇ, ਹੱਦ ਪਾਪ ਦੀ ਕੰਧ ਨਾ ਬੰਨਾ, ਜੋ ਨਿੱਗਰ ਦਿਸ ਆਵੇ। ਦਿਲ ਦੀ ਸਮਝ ਇੱਕ ਹੈ ਜਾਣੂ, ਜੋ ਸਭ ਫਰਕ ਕਰਾਵੇ, ਉਹ ਦਿਲ ਹੈ ਹੁਣ ਰਸ ਵਿੱਚ ਮੱਤਾ, ਤਿਲਕੰਗ ਦੜਾ ਵੱਜ ਜਾਵੇ, ਸੋ ਤਿਲਕਣ ਦਾ ਪਤਾ ਨ ਲੱਗੇ, ਰਸ ਇਉਂ ਮਹਿਵ ਕਰਾਵੇ। ਰਸ ਲੈਂਦਾ ਵਿੱਚ ਰਸ ਦੇ ਖੱਚਦਾ, ਤਿਲਕ ਮਲਕੜੇ ਜਾਵੇ। ਔਖੀ ਪਲ ਤਿਲਕਣ ਦੀ ਇਹ ਹੈ, ਜੋ ਕਾਬੂ ਨਹੀਂ ਆਵੇ, ਇਸ ਪਲ ਤੇ ਜੋ ਕਾਬੂ ਪਾਵੇ, ਆਪਾ ਫਤਿਹ ਕਰਾਵੇ। ਆਪੇ ਦਾ ਕਾਦਰ ਏ ਰਸੀਆ, ਕੁਦਰਤ ਰਾਜ ਕਮਾਵੇ। ਹਾਂਜੀ, ਰਸ ਲੈਂਦਾ ਵਿੱਚ ਰਸ ਦੇ ਖੱਚਦਾ, ਤਿਲਕ ਮਲਕੜੇ ਜਾਵੇ। ਔਖੀ ਪਲ ਤਿਲਕਣ ਦੀ ਇਹ ਹੈ, ਜੋ ਕਾਬੂ ਨਹੀਂ ਆਵੇ, ਇਸ ਪਲ ਤੇ ਜੋ ਕਾਬੂ ਪਾਵੇ, ਆਪਾ ਫਤਿਹ ਕਰਾਵੇ। ਆਪੇ ਦਾ ਕਾਦਰ ਏ ਰਸੀਆ, ਕੁਦਰਤ ਰਾਜ ਕਮਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।